ਇਹ ਜੀ 4 ਤੇ 5 ਦੋਨੋਂ ਹੀ ਵਾਰਡ ਇੱਥੇ ਲੱਗਦੇ ਆ।
ਕੀ ਸਮੱਸਿਆ?
ਸਮੱਸਿਆ ਤੇ ਦੱਸਣ ਦੀ ਲੋੜ ਆ ਤੁਹਾਨੂੰ? ਸਮੱਸਿਆ ਤੁਸੀਂ ਦੇਖੋ, ਮੈਂ ਤਾਂ ਇੰਨੇ ਹੈਰਾਨ ਪਰੇਸ਼ਾਨ ਆ। ਤੁਸੀਂ ਦੇਖੋ, ਇੱਥੇ ਇੱਕ ਕਿਸ਼ਤੀ ਦੀ ਲੋੜ ਆ। ਮੇਰੀ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਆ ਵੀ ਇੱਕ ਕਿਸ਼ਤੀ ਦੇ ਦੇਣ। ਆਹ ਦੇਖੋ ਇੱਧਰ ਤੁਸੀਂ ਮਕਾਨ, ਇੱਥੇ ਨੀਆਂ ਦੇ ਵਿੱਚ ਪਾਣੀ, ਜੇ ਮਕਾਨ ਡਿੱਗ ਜਵੇ, ਕੌਣ ਰਿਸਪੌਂਸੀਬਲ ਆ? ਪ੍ਰਧਾਨ ਸਾਹਿਬ ਉਧਰ ਰਵਿਦਾਸ ਗੁਰਦੁਆਰਾ ਕਮੇਟੀ, ਮੈਂ ਤਾਂ ਉਹਨਾਂ ਨੂੰ ਬਹੁਤ ਮਤਲਬ ਕਿ ਚੰਗੇ ਸਮਝਦੇ ਆ ਵੀ ਉਹ ਧਾਰਮਿਕ ਸ਼ਖਸੀਅਤ ਇੱਕ ਬਣ ਗਈ ਸੀਗੀ ਪ੍ਰਧਾਨ, ਪਰ ਉਹਨਾਂ ਦੇ ਤਾਂ ਟੈਲੀਫੋਨ, ਉਹ ਤਾਂ ਆਪੇ ਕੇਜਰੀਵਾਲ ਮੈਨੂੰ ਲੱਗਦਾ ਬਣ ਗਏ ਆ। ਉਹ ਇੰਨੇ ਵਧੀਆ ਸਿੰਸੀਅਰ ਤੇ ਓਨੈਸਟ, ਉਹਨਾਂ ਨੂੰ ਆਹ ਨਜ਼ਰ ਨਹੀਂ ਆਇਆ? ਜੇ ਇਹੀ ਪਾਣੀ ਸਾਡੇ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦੇ ਮਤਲਬ ਕਿ ਘਰ ਮੂਹਰੇ ਹੁੰਦਾ, ਐਸਡੀਐਮ ਸਾਹਿਬ ਦੇ ਘਰ ਮੂਹਰੇ ਹੁੰਦਾ, ਐਮਸੀ ਸਾਹਿਬ ਦੇ ਘਰ ਮੂਹਰੇ ਹੁੰਦਾ, ਹਲਕਾ ਇੰਚਾਰਜ ਦੇ ਘਰ ਮੂਹਰੇ ਹੁੰਦਾ, ਤੇ ਉਹ ਕਿੰਨੀ ਦੇਰ 'ਚ ਸਾਫ਼ ਹੋਣਾ ਸੀ? ਤੁਸੀਂ ਮੈਨੂੰ ਹੁਣ ਦੱਸੋ। ਲੋਕ ਤਾਂ ਸੰਗਤਾਂ ਦੇ ਚਰਨ ਧਵਾਉਂਦੇ ਆ ਤੇ ਮੈਂ ਗੰਦੇ ਨਾਲੇ ਦੇ ਵਿੱਚ ਅਸੀਂ ਸੰਗਤ ਦਾ ਹੀ ਆਉਣਾ ਜਾਣਾ ਬੰਦ ਕਰ ਦਿੱਤਾ ਹੈ। ਮਹਾਰਾਜ ਦਾ ਸਥਾਨ ਆ ਤੇ ਦੇਖੋ ਤੁਸੀਂ ਕਿੰਨੀ, ਐਮਸੀ ਸਾਹਿਬ ਜਿਹੜੇ ਹੈਗੇ ਆ, ਉਹ ਤਾਂ ਜ਼ੋਰ ਲਵਾ ਕੇ ਮਸ਼ੀਨ ਜੇ ਵੀ ਲੈ ਆਏ ਸੀ ਕਰਾਉਣ ਵਾਸਤੇ, ਉਹ ਪਾਈਪ ਜਿਹਾ ਵੀ ਲਵਾ ਦਿੱਤਾ ਆ। ਤੇ ਬਾਕੀ ਪਰ ਪ੍ਰਧਾਨ ਸਾਹਿਬ ਨੇ ਤਾਂ ਇੱਕ ਵਾਰੀ ਇੱਥੇ, ਮੈਨੂੰ ਤਾਂ ਉਹਨਾਂ ਦਾ ਚਿਹਰਾ ਹੀ ਭੁੱਲ ਗਿਆ ਆ ਸ਼ਾਇਦ, ਪਤਾ ਨਹੀਂ ਵੀ ਉਹ ਮੈਨੂੰ ਯਾਦ ਹੀ ਨਹੀਂ। ਉਹਨਾਂ ਦੀ ਤਾਂ ਫੇਰੀ ਜਿਹੜੀ ਆ ਜੋਗੀਆਂ ਵਾਲੀ ਫੇਰੀ ਹੋ ਗਈ ਆ ਵੀ ਉਹਨਾਂ ਦਰਸ਼ਨ ਹੀ ਨਹੀਂ ਦਿੱਤੇ। ਇਹ ਪ੍ਰਧਾਨ ਸਾਹਿਬ ਨੂੰ ਬੜੇ ਰਿਸਪੌਂਸੀਬਲ ਪਰਸਨ ਆ, ਪਰ ਮੈਨੂੰ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਆ ਵੀ ਇਹ ਦੇਖੋ ਤੁਸੀਂ ਇਹ ਕੀ ਗਲੀਆਂ ਦਾ ਕੀ ਹਾਲ ਆ। ਤੇ ਕਹਿੰਦੇ ਆਮ ਆਦਮੀ ਪਾਰਟੀ ਆਹ ਕਰੇ, ਤੁਹਾਡੇ ਕੋਲ ਗਲੀਆਂ ਨਾਲੀਆਂ ਨਾਲ ਤਾਂ ਤੁਸੀਂ ਸੁਧਾਰ ਨਹੀਂ ਕਰ ਸਕੇ ਤੇ ਤੁਸੀਂ ਹੋਰ ਕੀ ਕਰਨਾ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੇ ਕੋਲ ਗਲੀਆਂ ਨਾਲੀਆਂ ਨਹੀਂ ਬਣੀਆਂ ਤੇ ਤੁਸੀਂ ਬਾਕੀ ਲੋਕਾਂ ਦਾ ਕੀ ਸੁਧਾਰ ਕਰਨਾ? ਕਣਕ ਦੇ ਰਹੇ, ਫਲਾਨਾ ਦੇ ਰਹੇ, ਲੋਕਾਂ ਨੇ ਲੰਘਣਾ ਕਿੱਧਰ ਦੀ ਹੈ? ਲੋਕ ਤਾਂ ਜਿਨ੍ਹਾਂ ਨੂੰ ਅਸੀਂ ਜਿਤਾਏ, ਲੋਕ ਤਾਂ ਸਾਡੇ ਜੁੱਤੀਆਂ ਮਾਰਨ ਡਏ ਰਸਤੇ ਦੇ ਵਿੱਚ। ਉਹ ਕਹਿੰਦੇ ਤੁਹਾਡੇ ਕਹਿਣ ਤੇ ਅਸੀਂ ਵੋਟਾਂ ਪਾਤੀਆਂ, ਤੁਹਾਡੇ ਕਹਿਣ ਤੇ ਅਸੀਂ ਆਹ ਕਰ ਦਿੱਤਾ। ਮੈਂ ਤਾਂ ਮੁੜ ਕੇ ਪ੍ਰਧਾਨ ਸਾਹਿਬ ਦੇ ਦਰਸ਼ਨ ਹੀ ਨਹੀਂ ਕੀਤੇ, ਪਰ ਉਹ ਰਿਸਪੌਂਸੀਬਲ ਆ, ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਵੀ ਕਿੱਥੇ ਕਿੱਥੇ ਧਾਰਮਿਕ। ਤੁਸੀਂ ਮੇਰੀ ਤਾਂ ਗੱਲ ਛੱਡੋ, ਇਹ ਤਾਂ ਮਹਾਰਾਜ ਦਾ ਘਰ ਆ, ਗੁਰੂ ਘਰ ਦੇ ਵਾਸਤੇ ਤਾਂ ਥੋੜ੍ਹੀ ਇਹ ਮਤਲਬ ਕਰਨ, ਪਰ ਗਾਹਾਂ ਤੋਂ ਇਹ ਸੁਚੇਤ ਹੋ ਜਾਣ, ਗਾਹਾਂ ਤੋਂ ਇਹ ਐਮਸੀ ਕੀ, ਪ੍ਰਧਾਨ ਕੀ, ਇਹ ਆਪਣੇ ਵਾਰਡਾਂ ਵਿੱਚ ਵੜਨ ਜੋਗੇ ਨਹੀਂ ਰਹਿਣਗੇ। ਸਾਨੂੰ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਪੱਕੇ ਕਰ ਦਿੱਤਾ। ਪ੍ਰਧਾਨ ਸਾਹਿਬ ਜਿਹੜੇ ਹੈਗੇ ਆ, ਮੈਂ ਉਹਨਾਂ ਦੇ ਘਰੇ ਸੰਗਤਾਂ ਭੇਜ ਦਿੰਦੇ, ਅਸੀਂ ਕਿੱਥੇ ਬਿਠਾਈਏ? ਲੋਕ ਤਾਂ ਸੰਤਾਂ ਮਹਾਂਪੁਰਖਾਂ ਕੋਲੋਂ ਆਸ਼ੀਰਵਾਦ ਲੈਂਦੇ ਆ। ਤੇ ਇਹ ਮੈਂ ਹੁਣ ਕੀ ਕਹਾਂ ਉਹਨਾਂ ਨੂੰ? ਹੁਣ ਮੈਨੂੰ ਸ਼ਰਮ ਬੜੀ ਆਉਂਦੀ, ਅਸੀਂ ਆਪ ਹੀ ਇਹਨਾਂ ਨੂੰ ਜਿਤਾਇਆ ਤੇ ਆਪ ਹੀ ਇਹਨਾਂ ਲਈ ਕੀ ਗੱਲਾਂ ਕਰੀਏ। ਪਰ ਹੁਣ ਮੈਨੂੰ ਦੱਸੋ, ਸੰਗਤ ਨੂੰ ਮੈਂ ਕਿੱਥੇ ਬਿਠਾਵਾਂ? ਕਿੱਥੇ ਆ ਹੁਣ ਇਹਨਾਂ ਦੀਆਂ ਸਰਕਾਰੀ ਸੁਵਿਧਾਵਾਂ? ਪ੍ਰਧਾਨ ਤਾਂ ਬਣ ਕੇ ਬੜੇ ਚੰਗੇ ਲੱਗਦੇ ਆ, ਫਲਾਨਾ ਪ੍ਰਧਾਨ ਜੀ, ਤੇ ਪ੍ਰਧਾਨ ਬਣਨਾ ਬੜਾ ਸੌਖਾ ਆ। ਤੇ ਦੂਜਾ ਕਹਿੰਦੇ ਹੁੰਦੇ ਭੋਲੇ ਭਾਲੇ ਲੋਕਾਂ ਨੂੰ ਇੱਦਾਂ ਕਹਿ ਕੇ ਤਾਂ ਬਣ ਜਾਣਾ ਪ੍ਰਧਾਨ, ਤੇ ਮਗਰੋਂ ਹੁਣ ਉਹ ਗੱਲਾਂ ਵੀ ਪੂਰੀਆਂ ਕਰਨ। ਕਿੰਨੇ ਅਸੀਂ ਪਰੇਸ਼ਾਨ ਆ, ਤੁਸੀਂ ਮੈਨੂੰ ਦੱਸੋ।
ਆਹ ਦੇਖੋ ਵਿਚਾਰੇ, ਆਓ ਅੰਕਲ ਜੀ ਇੱਧਰ ਜਰਾ ਆਓ। ਆਹ ਵਿਚਾਰੇ ਬਜ਼ੁਰਗ ਹੈਗੇ, ਇਹ ਕਿੱਦਾਂ ਜਾਂਦੇ ਹੋਊਗੇ ਉੱਥੋਂ? ਇਹਨਾਂ ਅੰਕਲ ਜੀ ਦੱਸੋ ਕੀ ਪ੍ਰੋਬਲਮ ਹੈ?
ਹਾਂ, ਇੰਨੀ ਪ੍ਰੋਬਲਮ ਆ, ਮੀਂਹ ਦਾ ਪਾਣੀ ਦਾ ਖੜਾ ਤਾਂ ਗਟਰ ਦਾ ਪਾਣੀ ਇੱਥੇ ਇੰਨਾ ਖੜਾ ਹੈ ਜਿਹਦਾ ਕੋਈ ਹਿਸਾਬ ਹੀ ਨਹੀਂ। ਕੋਈ ਦੇਖਣ ਵਾਲਾ ਕੋਈ ਹੈ ਹੀ ਨਹੀਂ ਇਹਨਾਂ ਨੂੰ। ਤੇ ਅਸੀਂ ਹੁਣ ਸਾਰੇ ਬੇਨਤੀ ਕਰਦੇ ਹਾਂ, ਅਸੀਂ ਤਾਂ ਇਹਦਾ ਕਹਿੰਦੇ ਹਾਂ ਵੀ ਚਲੋ ਵੀ ਸਾਡਾ ਜਿਹੜਾ ਹੈਗਾ ਪਾਣੀ ਦਾ ਕੰਮ ਹੈ ਵੀ ਹੋਣਾ ਚਾਹੀਦਾ ਸਹੀ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਉਹ ਬੇਨਤੀ ਕਰਦੇ ਆ, ਤੇ ਜਦੋਂ ਹੁਣ ਬਣ ਜਾਂਦੇ ਆ ਉਦੋਂ ਬਾਅਦ ਅਸੀਂ ਬੇਨਤੀ ਕਰਦੇ ਆ। ਪਰ ਹੁਣ ਇਹਨਾਂ ਨੇ ਅਕਲ ਸਾਨੂੰ ਦੇ ਦਿੱਤੀ ਆ, ਜਿਹੜੀ ਮਰਜ਼ੀ ਕਹਿੰਦੇ ਜੇ ਆਮ ਆਦਮੀ ਪਾਰਟੀ ਨੇ, ਆਮ ਆਦਮੀ ਤੇ ਇਹ ਮੈਨੂੰ ਦੱਸੋ ਜੇ ਕਿਸੇ ਜੁਡੀਸ਼ਰੀ ਅਫਸਰ ਜਾਂ ਕਿਸੇ ਐਮਸੀ ਦੇ ਪ੍ਰਧਾਨ ਦੇ ਬੂਹੇ ਮੂਹਰੇ ਇਦਾਂ ਹੁੰਦਾ, ਉਹ ਪਾਣੀ ਰਹਿੰਦਾ? ਫੇਰ ਰਹਿੰਦਾ?
ਨਹੀਂ ਰਹਿੰਦਾ, ਨਹੀਂ ਰਹਿੰਦਾ।
ਫੇਰ ਤਾਂ ਦਬਾ ਦਬ ਹੋ ਜਾਣਾ ਸੀਗਾ ਤੇ ਸਾਡੇ ਵਰਗੇ ਜਿਹੜੇ ਲੱਲੂ ਪੰਜੂ ਤੁਰ ਪੈਂਦੇ ਮਗਰ ਜੀ ਵੋਟਾਂ ਪਾਉਣ ਵਾਸਤੇ।
ਮੇਰਾ ਨਾਮ ਜੀ ਸੀਤਾ ਰਾਣੀ। ਇੱਥੇ ਮੁਹੱਲੇ ਵਿੱਚ ਪਾਣੀ ਦੀ ਬੜੀ ਦਿੱਕਤ ਹੈ, ਪਾਣੀ ਨਿਕਲ ਨਹੀਂ ਰਿਹਾ। ਆ ਸਾਡੇ ਕਿੰਨੇ ਦਿਨਾਂ ਬਾਅਦ ਉਹ ਕੱਲ੍ਹ ਮੈਂ ਮੈਡਮ ਰਜਨੀ ਗਾਬਾ ਜੀ ਨੂੰ ਕਿਹਾ ਵੀ ਭਾਬੀ ਜੀ, ਸਾਡੀ ਗਲੀ ਦਾ ਆਹ ਹਾਲ ਆ। ਫਿਰ ਉਹਨਾਂ ਨੇ ਸਵੀਪਰ ਦੋ ਚਾਰ ਭੇਜੇ, ਪਰ ਸਵੀਪਰ ਵੀ ਵਿਚਾਰੇ ਕੀ ਕਰਨ, ਉਹਨਾਂ ਨੂੰ ਕਦੀ ਕਿਤੇ ਲਾ ਦਿੰਦੇ, ਕਦੀ ਕਿਤੇ, ਹੈ ਨਾ, ਉਹਨਾਂ ਦੇ ਤਾਂ ਵੱਸ ਦੀ ਗੱਲ ਨਹੀਂ ਹੈਗੀ। ਉਹਨਾਂ ਨੇ ਫਿਰ ਵੀ ਮੈਨੂੰ ਭਾਬੀ ਨੇ ਇਹੀ ਕਿਹਾ, ਉਹ ਕਹਿੰਦੀ ਮੈਂ ਅਨੂ ਨੂੰ ਵੀ ਇਹੀ ਕਿਹਾ ਵੀ ਅਨੂ, ਤੁਸੀਂ ਦੋ ਦੋ ਤਿੰਨ ਤਿੰਨ ਗਲੀਆਂ ਕਰਕੇ ਕੱਢਿਆ ਕਰੋ, ਅਸੀਂ ਤੁਹਾਨੂੰ ਜ਼ੋਰ ਜ਼ਬਰੀ ਨਹੀਂ ਕਰਦੇ ਵੀ ਗਰਮੀ ਬਹੁਤ ਆ। ਤੇ ਆਹ ਮਹੱਲੇ ਗਲੀ ਦਾ ਹਾਲ ਦੇਖ ਲਓ ਤੁਸੀਂ ਵੀ ਆਹ ਕੀ ਹਾਲ ਆ। ਦੂਸਰਾ ਆਹ ਗਟਰ ਵਗੈਰਾ ਸਾਫ਼ ਕਰਵਾ ਦਿਓ, ਇਹ ਰਿਕਵੈਸਟ ਆ ਮੇਰੀ ਹੱਥ ਜੋੜ ਕੇ। ਪਾਣੀ ਨਾਲ ਕੰਧਾਂ ਗਲੀ ਜਾਂਦੀਆਂ।
ਕੁਲਜਿੰਦਰ ਕੁਮਾਰ ਕਾਲਾ।
ਹਾਂਜੀ, ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਹੁਣ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ, ਬਿਮਾਰੀ ਦਾ ਘਰ ਵਾ, ਮੁਸ਼ਕ। ਮੈਂ ਕਹਿੰਦਾ ਜਿਹੜੇ ਘਰ ਵਿੱਚ ਰਹਿੰਦੇ ਕੋਲ, ਉਹਨਾਂ ਦਾ ਕੀ ਹਾਲ ਹੋਊਗਾ? ਹੈਂ, ਕੱਲ੍ਹ ਨੂੰ ਕੋਈ 19 21 ਹੋ ਜਾਂਦੀ, ਡੈਥ ਹੋ ਜਾਂਦੀ ਆ ਜਾਂ ਕਿਸੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਆ, ਉਹਦਾ ਕੌਣ ਜ਼ਿੰਮੇਦਾਰ ਵਾ ਦੱਸੋ? ਕਿੱਦਾਂ ਲੰਘਣਾ, ਆਉਣਾ ਜਾਣਾ ਬੜਾ ਮੁਸ਼ਕਲ ਵਾ।
ਕਿੰਨੇ ਚਿਰ ਤੋਂ ਸਮੱਸਿਆ ਜੀ ਇਹ?
ਇਹ ਸਮੱਸਿਆ ਇਹਦਾ ਅੱਜ ਕੱਢੋ ਤੁਸੀਂ ਪਾਣੀ, ਕੱਲ੍ਹ ਨੂੰ ਫੇਰ ਖੜ੍ਹ ਜਾਣਾ। ਮਤਲਬ ਪੱਕਾ ਹੱਲ ਨਹੀਂ ਨਾ ਹੈ ਕੋਈ ਇਹਦਾ, ਕੋਈ ਪੱਕਾ ਸੋਲੂਸ਼ਨ ਕੱਢੋ ਨਾ। ਠੀਕ ਆ, ਤੁਸੀਂ ਵੋਟਾਂ ਆਉਂਦੇ ਆ, ਅਸੀਂ ਖੜ੍ਹੇ ਆ ਜੀ, ਆਹੀ ਖੜ੍ਹੇ ਆ, ਕਮ ਸੇ ਕਮ ਉਹਨੂੰ ਦੇਖੋ ਆ ਕੇ ਲੋਕਾਂ ਨੂੰ ਕੀ ਸਮੱਸਿਆ ਹੈ। ਇਸ ਤੋਂ ਪਰੇ ਰਹਿ ਕੀ ਗਿਆ ਫਿਰ ਭਾਜੀ, ਹੋਰ ਦੱਸ ਦਿਓ ਸਾਨੂੰ। ਸਭ ਤੋਂ ਮੇਨ ਪ੍ਰੋਬਲਮ ਆ, ਜੇ ਇਹੀ ਨਹੀਂ ਹੱਲ ਹੁੰਦੀ ਤਾਂ ਫਿਰ ਆਪਾਂ ਹੋਰ ਕੀ ਕਰ ਸਕਦੇ ਹਾਂ? ਰੋਟੀ ਤਾਂ ਅਗਲੇ ਨੇ ਆਪਣੀ ਕਮਾ ਕੇ ਖਾਣੀ ਆ, ਲੇਕਿਨ ਆਹ ਜਿਹੜਾ ਦੁੱਖ ਝੇਲਦੇ ਆ, ਉਹਦਾ ਕੌਣ ਜ਼ਿੰਮੇਦਾਰ ਆ?
ਹਾਂਜੀ ਅੰਕਲ ਜੀ, ਮੇਰਾ ਨਾਮ ਪ੍ਰੀਤ ਆ। ਤੇ ਅੰਕਲ ਜੀ, ਇਹ ਪਾਣੀ ਦੀ ਸਮੱਸਿਆ ਬੜੀ ਰਹਿੰਦੀ ਹੈਗੀ, ਰੋਜ਼ ਰਹਿੰਦੀ। ਸਵੇਰ ਨੂੰ ਅਸੀਂ ਸਕੂਲ ਜਾਈਦਾ ਤੇ ਸਾਨੂੰ ਇਹ ਸੇਮ ਪ੍ਰੋਬਲਮ ਫੇਸ ਕਰਨੀ ਪੈਂਦੀ ਆ। ਉੱਧਰ ਜਾਈਏ, ਉੱਧਰਲੇ ਪਾਸੇ ਪਾਣੀ ਖੜ੍ਹਾ ਹੁੰਦਾ ਹੈ, ਇੱਧਰ ਖੜ੍ਹਾ ਹੁੰਦਾ। ਈਵਨ ਇੱਥੋਂ ਤੱਕ ਕਿ ਆ ਤੁਸੀਂ ਇੱਧਰ ਕੈਮਰਾ ਕਰੋ, ਇੱਧਰ ਬੜਾ ਪਾਣੀ ਖੜ੍ਹਾ ਹੁੰਦਾ ਆ। ਤੇ ਔਰ ਇਹਦੇ ਨਾਲ ਬੜੀ ਮੱਛਰ ਦੀ ਸਮੱਸਿਆ ਆਉਂਦੀ ਹੈ ਤੇ ਰਾਤ ਨੂੰ ਅਸੀਂ ਆਲ ਆਊਟ ਲਾਈਏ, ਜੋ ਮਰਜ਼ੀ, ਪਾਣੀ ਬੜਾ ਰਹਿੰਦਾ ਹੈਗਾ ਆ। ਤੇ ਇਹ ਸਾਨੂੰ ਬਸ ਪ੍ਰੋਬਲਮ ਸੋਲਵ ਕੀਤੀ ਜਾਵੇ। ਪਾਣੀ ਬੜਾ ਹੈਗਾ ਆ ਗਲੀ ਦੇ ਵਿੱਚ, ਇੱਧਰਲੀ ਸਾਈਡ ਚਲ ਜਾਓ, ਉੱਧਰਲੀ ਚਲ ਜਾਓ, ਈਵਨ ਉੱਥੇ ਟੇਲਰ ਦੇ ਮੂਹਰੇ ਚਲ ਜਾਓ, ਉੱਥੇ ਵੀ ਬੜਾ ਪਾਣੀ ਹੈਗਾ ਆ। ਮਾਰਨਿੰਗ ਟਾਈਮ ਮੰਦਰ ਜਾਣਾ ਹੁੰਦਾ ਤਾਂ ਇੰਨੀ ਪ੍ਰੋਬਲਮ ਹੁੰਦੀ ਆ।
ਹਾਂਜੀ, ਇਹ ਪਲੀਜ਼ ਅੰਕਲ ਜੀ, ਹੈ ਨਾ, ਸਾਡੀ ਪਾਣੀ ਦੀ ਪ੍ਰੋਬਲਮ ਸੋਲਵ ਕੀਤੀ ਜਾਵੇ।
ਮੇਰਾ ਨਾਮ ਅਮਿਤ ਸ਼ਰਮਾ ਤੇ ਮੈਂ ਵੀ ਆਮ ਪਾਰਟੀ ਦਾ ਮੈਂਬਰ ਹਾਂ। ਆਹ ਦੇਖੋ ਸਾਡਾ ਕੀ ਹਾਲ ਕੀਤਾ ਇਹਨਾਂ ਨੇ। ਡੇਂਗੂ ਦੀ ਬਿਮਾਰੀ ਫੈਲ ਸਕਦੀ ਹੈ ਤੇ ਬੱਚੇ ਬਿਮਾਰ ਹੋ ਸਕਦੇ ਆ। ਇਹ ਪਾਰਟੀ ਨੂੰ ਸੋਚਣਾ ਚਾਹੀਦਾ ਵੀ ਕੋਈ ਕੰਮ ਚੱਜ ਦਾ ਕਰੇ, ਸੀਵਰੇਜ ਦੇ ਪੈਪ ਨਵੇਂ ਪਾਣ। ਉਹਦਾ ਭਗਵੰਤ ਮਾਨ ਜੀ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਤੇ ਇਹ ਹੋ ਗਿਆ, ਇਹ ਸਮੱਸਿਆ ਤਾਂ ਇਹ ਕਾਂਗਰਸ ਵੇਲੇ ਦੀ ਆ।
ਕਿੰਨੇ ਟਾਈਮ ਤੋਂ ਸਮੱਸਿਆ ਇੱਦਾਂ?
ਉਦੋਂ ਵੀ ਇਹੀ ਹਾਲ ਸੀ ਤੇ ਹੁਣ ਵੀ ਇਹੀ ਹਾਲ ਆ, ਫਾਇਦਾ ਤਾਂ ਕੋਈ ਹੋਇਆ ਨਹੀਂ ਸਾਨੂੰ। ਇਹ ਇੱਕ ਸਮੱਸਿਆ ਦਾ ਪੂਰਾ ਚੰਗੀ ਤਰ੍ਹਾਂ ਹੱਲ ਐਨ ਧੁਰ ਤੋਂ ਹੀ ਕੀਤਾ ਜਾਣਾ ਚਾਹੀਦਾ ਬਈ ਇੱਕ ਵਾਰੀ ਇੱਦਾਂ ਦਾ ਹੱਲ ਕਰ ਦਿਓ ਵੀ ਮੁੜ ਕੇ ਅਗਲਾ ਕਵੇ ਹੀ ਨਾ ਵੀ ਲੈ ਵੀ ਮੁੜ ਕੇ ਇਹ ਕੰਮ ਹੋਇਆ ਸੀ।
ਇਹ ਨਹੀਂ ਹੋਣਾ।
ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਵੀ ਆਪਣਾ ਗੁਰਾਇਆ ਸ਼ਹਿਰ ਹੈ, ਉਹ ਸੀਵਰੇਜ ਤੋਂ ਕਿੰਨਾ ਪਰੇਸ਼ਾਨ ਹੈ। ਲੇਕਿਨ ਜਿਹੜੀ ਮੇਨ ਪ੍ਰੋਬਲਮ ਹੈ ਸੀਵਰੇਜ ਦੀ, ਇਹ 4 ਔਰ 5 ਨੰਬਰ ਵਾਰਡ 'ਚ ਬਹੁਤ ਜ਼ਿਆਦਾ ਹੈ। ਸਕੂਲ ਦੇ ਬੱਚੇ ਜਦੋਂ ਸਕੂਲ ਜਾਂਦੇ ਨੇ, ਕੋਈ ਨਾ ਕੋਈ ਬੱਚਾ ਰੋਜ਼ ਗਿਰਿਆ ਹੁੰਦਾ ਹੈ। ਅਸੀਂ ਆਪਣੇ ਕਮੇਟੀ ਤੋਂ ਇਹੀ ਮੰਗ ਕਰਦੇ ਹਨ ਕਿ ਜਿਹੜਾ ਦਿਲਬਾਗ ਕਲੋਨੀ ਦਾ ਜਿਹੜਾ ਇਹ ਸੀਵਰੇਜ ਦਾ ਪਾਣੀ ਹੈ, ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। ਇਸ ਤੋਂ ਸਾਰੇ ਮਤਲਬ ਜਿੰਨੀ ਵੀ ਸਾਡੇ ਵਾਰਡ ਵਾਸੀ ਹੈ, ਉਹ ਬਹੁਤ ਦੁਖੀ ਹੈ। ਉਹ ਕਹਿੰਦੇ ਅਸੀਂ ਤੁਹਾਡੇ ਤੋਂ ਬਹੁਤ ਉਮੀਦਾਂ ਲਗਾਈਆਂ ਹਨ। ਉਹ ਸਾਡੀ ਇਹਨਾਂ ਉਮੀਦਾਂ ਤੋਂ ਪੂਰੀ ਆਪਣੀ ਆਸ ਰੱਖਦੇ ਹਨ ਤੇ ਅਸੀਂ ਵੀ ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰੀਏ।
ਹਾਊਸ ਦੀ ਮੀਟਿੰਗ ਹੁੰਦੀ ਆ ਕੌਂਸਲ ਦੇ ਵਿੱਚ, ਮੁੱਦਾ ਉੱਠਦਾ ਨਹੀਂ ਇਸ ਗੱਲ ਦਾ?
ਹਾਂਜੀ, ਮੁੱਦਾ ਅਸੀਂ ਹਰ ਵਾਰੀ ਉਠਾਈਦਾ ਹੈ, ਪ੍ਰਧਾਨ ਸਾਹਿਬ ਨੂੰ ਵੀ ਕਹੀਦਾ ਹੈ ਤੇ ਚਲੋ ਥੋੜਾ ਸੁਣਦੇ ਵੀ ਹੈ, ਕਦੀ ਉਹ ਭੇਜ ਦਿੰਦੇ ਆ ਆਪਣਾ ਜਿੰਨਾ ਵੀ ਇੱਥੇ ਉਹ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ, ਪੰਪ ਲੱਗਦਾ ਹੈ, ਪਰ ਜਦੋਂ ਹੀ ਪੰਪ ਲੱਗਦਾ ਹੈ, ਥੋੜੀ ਦੇਰ ਬਾਅਦ ਫਿਰ ਉੱਥੇ ਪਾਣੀ ਸਮੱਸਿਆ ਉੱਥੇ ਦੀ ਉੱਥੇ ਖੜੀ ਰਹਿੰਦੀ ਹੈ। ਤੇ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਵੀ ਮੇਨ ਮੁੱਦਾ ਜਿਹੜਾ ਹੈਗਾ ਇਹਨਾਂ ਦਾ, ਜਿਹੜਾ ਮੇਨ ਪ੍ਰੋਬਲਮ ਹੈ, ਉਹ ਜਿੱਥੇ ਆਪਣੀ ਲਵਲੀ ਸ਼ੂਜ਼ ਵਾਲਿਆਂ ਦੀ ਹੈ, ਉੱਥੇ ਮੇਨ ਪ੍ਰੋਬਲਮ ਹੈ। ਉੱਥੇ ਹੀ ਉੱਥੇ ਰੋਜ਼ ਬੱਚਿਆਂ ਦੀ ਬੱਸ ਉੱਥੇ ਹੀ ਖੜੀ ਹੁੰਦੀ ਹੈ, ਰੋਜ਼ ਕੋਈ ਨਾ ਕੋਈ ਬੱਚਾ ਗਿਰਿਆ ਹੁੰਦਾ ਹੈ। ਅੱਗੋਂ ਬਰਸਾਤਾਂ ਦੇ ਦਿਨ ਹੈ, ਮੌਨਸੂਨ ਆ ਰਿਹਾ ਹੈ ਤੇ ਜਿਹਦੇ ਕਰਕੇ ਮੱਖੀ ਮੱਛਰ ਦਾ ਵੀ ਬਹੁਤ ਜ਼ਿਆਦਾ ਬਿਮਾਰੀਆਂ ਫੈਲਣ ਦਾ ਡਰ ਹੈ। ਅਸੀਂ ਆਪਣੀ ਕਮੇਟੀ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਇਹ ਸੀਵਰੇਜ ਦਾ ਕੰਮ ਹੈ, ਉਹ ਪਹਿਲ ਦੇ ਆਧਾਰ ਤੇ ਫਟਾਫਟ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜਿਹੜਾ ਕੰਸਟਰਕਸ਼ਨ ਕੀ ਚੱਲਦੀ ਪਈ ਹੈ ਇੱਥੇ ਮੋੜ ਤੇ?
ਕੰਸਟਰਕਸ਼ਨ ਮਤਲਬ ਉੱਥੇ ਪਾਣੀ ਜਿਹੜਾ ਸੀ ਮੇਨ ਉੱਥੇ ਹੀ ਰੁਕਦਾ ਸੀਗਾ ਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਇੱਥੇ ਪਾਈਪਾਂ ਪਾ ਕੇ ਇਹਦਾ ਥੋੜਾ ਜਿਹਾ ਹੱਲ ਕਰਾਂਗੇ, ਪਰ ਪਾਈਪਾਂ ਪਾਉਣ ਦੇ ਇਹਨਾਂ ਨੇ ਕਾਫੀ ਟਾਈਮ ਲਗਾਤਾ, ਜਿਹੜਾ ਕੀ ਹੈ ਉਹ ਪਾਣੀ ਜਿਹੜਾ ਹੈ ਉਹ ਬਾਹਰ ਸੜਕਾਂ ਤੱਕ ਪਾਣੀ ਜਿਹੜਾ ਆ ਗਿਆ ਹੈ। ਹੁਣ ਜਿਹੜੇ ਦੁਕਾਨਦਾਰ ਵੀ ਆ, ਉਹ ਵੀ ਬਹੁਤ ਪਰੇਸ਼ਾਨ ਹੋ ਰਹੇ ਨੇ ਤੇ ਸਾਨੂੰ ਮਤਲਬ ਦਿਨ ਦੇ ਵਿੱਚ ਕੋਈ 20, 25 25 ਫੋਨ ਆਉਂਦੇ ਆ।
ਪਰ ਉੱਥੇ ਕੰਸਟਰਕਸ਼ਨ ਕੰਮ ਤਾਂ ਚੱਲਦਾ ਨਹੀਂ, ਲੇਬਰ ਨਹੀਂ ਆਉਂਦੀ ਪਈ, ਕੀ ਉਹਦੀ ਕੀ ਵਜ੍ਹਾ ਹੈਗੀ ਹੈ? ਕਈ ਦਿਨ ਹੋ ਗਏ ਅਸੀਂ ਦੇਖਦੇ ਪਏ ਹਾਂ, ਉੱਥੇ ਕੰਮ ਚੱਲਦਾ ਨਹੀਂ ਪਿਆ।
ਲੇਬਰ ਮੇਰੇ ਹਿਸਾਬ ਦੇ ਨਾਲ ਤਾਂ ਜਿਹੜੇ ਲੁਧਿਆਣੇ ਦੇ ਵਿੱਚ ਜਿਹੜੇ ਚੁਣਾਵ ਚੱਲ ਰਹੇ ਨੇ, ਉਹ ਸਾਰੇ ਜਿਹੜੇ ਸਾਡੇ ਐਮਸੀ ਸਾਹਿਬਾਨ ਹੈ, ਉਹ ਉੱਥੇ ਆਪਣੀ ਡਿਊਟੀਆਂ ਦੇ ਰਹੇ ਨੇ, ਪਰ ਮੈਂ ਚਾਹੁੰਦੀ ਹਾਂ ਕਿ ਉੱਥੋਂ ਡਿਊਟੀਆਂ ਤੋਂ ਆਪਣੇ ਉਹ ਹਟ ਕੇ ਆਪਣੇ ਗੁਰਾਇਆਂ ਵੱਲ ਵੀ ਧਿਆਨ ਦੇਣ।